ਸਤਿ ਸ੍ਰੀ ਅਕਾਲ ਦੋਸਤੋ। ਲਓ ਜੀ, ਅੱਜ ਪਹੁੰਚੇ ਹਾਂ ਪਿੰਡ ਮੱਲੇ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਪ੍ਰਤਾਪ ਸਿੰਘ ਦੇ ਘਰ ਪਹੁੰਚੇ ਹਾਂ ਜੀ। ਬਾਈ ਕੋਲ ਆ ਜੀ ਇੱਕ ਵੈੜ। ਬਾਈ ਦੇ ਦੱਸਣ ਮੁਤਾਬਕ ਕਹਿੰਦੇ ਚੌਵੀ ਪੱਚੀ ਦਿਨ ਹੋ ਗਏ ਆ ਟੀਕਾ ਭਰੇ ਨੂੰ। ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਤੇ ਫਿਰ ਬਾਈ ਤੋਂ ਆਪਾਂ ਐਡਰੈਸ, ਪਤਾ, ਫੋਨ ਨੰਬਰ ਸਾਰਾ ਕੁਝ ਤੁਹਾਨੂੰ ਦੇ ਦਿਆਂਗੇ। ਥਣ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ ਨੇੜੇ ਤੋਂ।
ਹਾਂ, ਬਹੁਤ ਸੀਲ ਵੈੜ ਆ।
ਚਾਰੇ ਹੀ ਥਣ ਆ ਜੀ, ਬਹੁਤ ਸੀਲ ਵੈੜ ਆ। ਚਿੱਚੜਾਂ ਦਾ ਹੈਗਾ ਥੋੜਾ ਜਿਹਾ, ਚਲੋ ਉਹ ਤਾਂ ਟੀਕਾ ਲੱਗ ਜੂਗਾ।
ਉਹ ਦਵਾਈ ਲਾਉਣੀ ਆ।
ਛੱਡਿਓ ਥਣ ਬਾਈ, ਛੱਡਿਓ। ਹਾਂ, ਚਾਰ ਥਣ ਸਹੀ ਆ, ਬਹੁਤ ਵਧੀਆ। ਹਾਂਜੀ ਬਾਈ ਜੀ, ਕਿੰਨੇ ਦਿਨ ਹੋ ਗਏ ਜੀ ਇਹਨੂੰ ਟੀਕਾ ਭਰੇ ਨੂੰ?
ਇਹ ਬਾਈ ਤੇਈ ਦਿਨ ਹੋ ਬਾਈ ਤੇਈ ਤਰੀਕ ਨੂੰ ਭਰਾਇਆ ਸੀਗਾ ਟੀਕਾ।
ਬਾਈ ਤੇਈ ਤਰੀਕ,
ਅੱਜ ਕਿੰਨੀ ਤਰੀਕ ਹੋ ਗਈ ਆ?
ਸੱਤ ਸੋਲਾਂ, ਮਤਲਬ ਵੀਹਾਂ ਦਿਨਾਂ ਤੋਂ ਕ੍ਰਾਸ ਹੋ ਗਏ,
ਹਾਂ ਹਾਂ, ਤੇਈ ਚੌਵੀ ਦਿਨ ਹੋ ਗਏ ਆ।
ਤੇਈ ਚੌਵੀ ਦਿਨ ਦੇ ਕਰੀਬ ਹੋ ਗਏ ਜੀ, ਹਨਾ?
ਹਾਂ, ਬਾਈ ਤੇਈ ਹਾਂ।
ਹਾਂ ਬਾਈ ਜੀ, ਆਪਣਾ ਕੰਟੈਕਟ ਨੰਬਰ ਤੇ ਇੱਕ ਵਾਰੀ ਐਡਰੈਸ ਦੱਸ ਦਿਓ
ਆਪਣਾ ਕਨੈਕਟ ਨੰਬਰ ਹੈਗਾ ਸਤਾਨਵੇਂ ਅੱਠ ਸੌ ਦਸ ਬਾਹਠ ਅੱਠ ਚੁਰਾਸੀ, ਸਤਾਨਵੇਂ ਅੱਠ ਸੌ ਦਸ ਬਾਹਠ ਅੱਠ ਚੁਰਾਸੀ ਅਤੇ ਪਿੰਡ ਆਪਣਾ ਮੱਲੇ ਵਾਲਾ, ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ।
ਜੀ। ਜੀ, ਡਿਸਟ੍ਰਿਕਟ ਫਿਰੋਜ਼ਪੁਰ। ਲਓ ਜੀ, ਬਹੁਤ ਸੋਹਣੀ ਵਹਿੜ ਆ ਬਾਈ ਕੋਲੇ। ਜੇ ਕਿਸੇ ਵੀ ਵੀਰ ਭਰਾ ਨੂੰ ਚਾਹੀਦੀ ਹੋਵੇ ਤੇ ਕੰਟੈਕਟ ਕਰ ਲਓ। ਇਹੋ ਜਿਹਾ ਪ੍ਰੋਗਰਾਮ ਕਿਤੇ ਹੀ ਬਣਦਾ ਵਾ, ਚੰਗੀਆਂ ਵਹਿੜਾਂ ਕਿਤੇ ਹੀ ਬਣਦੀਆਂ ਨੇ ਤੇ ਕੱਦ ਕਾਠ ਬਹੁਤ ਆ ਬਾਈ, ਤਿਆਰ ਹੋਈ ਲੱਖੋਂ ਬਾਹਰ ਆ। ਤੇ ਅੱਜ ਮੁੱਲ ਕਰਦਾ ਬਾਈ, ਕਿੰਨੇ ਦੀ ਦੇਣੀ ਆ ਬਾਈ?
ਆਪਾਂ ਪੈਂਤੀ ਹਜ਼ਾਰ ਦੀ ਡਿਮਾਂਡ ਕਰਦੇ ਜੀ।
ਪੈਂਤੀ ਹਜ਼ਾਰ, ਪੈਂਤੀ ਹਜ਼ਾਰ ਦੀ ਡਿਮਾਂਡ ਕਰ ਦਿਓ, ਕੋਈ ਛੋਟ ਕਰੋਗੇ?
ਹਾਂਜੀ, ਉਹ ਮਾਨਤਾਨ ਕਰ ਦਿਆਂਗੇ ਜੀ।
ਮਾਨਤਾਨ ਹੋਊਗਾ ਬਾਈ ਜੀ, ਕੋਈ ਬਹੁਤਾ ਜ਼ਿਆਦਾ ਨਹੀਂ ਕਹਿੰਦੇ ਬਾਈ ਜੀ। ਬਾਈ ਜੀ ਕਹਿੰਦੇ ਵੀ ਮਾਨਤਾਨ ਹੋਊਗਾ। ਬਾਈ ਦੇ ਦੱਸਣ ਮੁਤਾਬਕ ਤੇਈ ਚੌਵੀ ਦਿਨ ਦਾ ਆਪਾਂ ਟੀਕਾ ਭਰਿਆ ਹੋਇਆ ਇਹਨੂੰ। ਠੀਕ ਹੈ ਜੀ। ਟੀਕੇ ਦਾ ਕੋਈ ਰਿਕਾਰਡ ਹੈਗਾ ਜੀ, ਕਿਹੜਾ ਟੀਕਾ ਭਰਿਆ ਕਿ ਨਹੀਂ ਹੈਗਾ ਕੋਈ?
ਟੀਕਾ ਤਾਂ ਵਧੀਆ, ਬਹੁਤ ਵਧੀਆ ਹੈ, ਬਣਾ ਚੌਦਾਂ ਪੰਦਰਾਂ ਸੌ ਰੁਪਈਆ ਲੈ ਕੇ ਗਿਆ ਡਾਕਟਰ।
ਚੌਦਾਂ ਪੰਦਰਾਂ ਸੌ ਰੁਪਈਆ ਡਾਕਟਰ ਲੈ ਗਿਆ ਜੀ, ਪਰ ਬਾਈ ਨੂੰ ਨਾਂ ਨਹੀਂ ਪਤਾ ਕਨਫਰਮ ਟੀਕੇ ਦਾ ਕੀ ਆ।
ਇੱਥੇ ਦੇ ਕੇ ਗਿਆ ਜਾਂਦਾ, ਮਾਰਕਾ ਵੀ ਦੇ ਕੇ ਗਿਆ।
ਚਲੋ ਵਧੀਆ ਹੀ ਹੋਊਗਾ। ਤੇ ਤੋਰੋਗੇ ਬਾਈ ਜੀ ਇਹਨੂੰ ਇੱਕ ਵਾਰੀ ਤੋਰੋਗੇ? ਲਓ ਜੀ, ਘੋੜੀ ਦੀ ਚਾਲ ਹੈ, ਸੋਹਣਾ ਥਣ ਏ, ਚਾਰੇ ਥਣ ਆ, ਕੋਈ ਫੋਟ ਛਾਂਗ ਨਹੀਂ, ਬਹੁਤ ਵਧੀਆ ਵਹਿੜ ਏ। ਵੀਡੀਓ ਬਣਵਾਉਣ ਲਈ ਕੰਟੈਕਟ ਨੋਟ ਕਰ ਲਓ ਜੀ, ਨੰਬਰ ਲਿਖ ਕੇ ਰੱਖ ਲਓ, ਪਚਾਨਵੇਂ ਪੰਜ ਸੌ ਉੱਨੀ ਟ੍ਰਿਪਲ ਜ਼ੀਰੋ ਇਕੱਤੀ, ਪਚਾਨਵੇਂ ਪੰਜ ਸੌ ਉੱਨੀ ਟ੍ਰਿਪਲ ਜ਼ੀਰੋ ਇਕੱਤੀ, ਸੰਧੂ ਡੇਅਰੀ ਫਾਰਮ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ।